punjab ਦੇ ਵਿੱਚ ਅਕਾਲੀ ਦਲ ਅਤੇ bjp ਦਾ ਜਿਹੜਾ ਗੱਠਜੋੜ ਨਾ ਹੋਣ ਨੂੰ ਲੈ ਕੇ ਕਿਤੇ ਨਾ ਕਿਤੇ ਅੱਜ bjp ਦੇ ਵਰਕਰਾਂ ਅਤੇ ਕਾਫੀ ਉਤਸ਼ਾਹੀ ਨਜ਼ਰ ਆ ਰਹੇ ਨੇ। ਉਹਨਾਂ ਵਿੱਚ ਜਿਹੜੇ ਨੇ ਅੱਜ ਲੱਡੂ ਵੰਡੇ ਜਾ ਰਹੇ ਨੇ ਔਰ ਤਸਵੀਰਾਂ ਜਿਹੜੀਆਂ ਨੇ TARN TARAN ਦੀਆਂ ਨੇ, ਜਿੱਥੇ bjp ਦੇ ਦਫ਼ਤਰ ਦੇ ਵਿੱਚ ਜਿਹੜੇ ਹਰਜੀਤ ਸਿੰਘ ਸੰਧੂ ਪ੍ਰਧਾਨ ਨੇ ਔਰ ਲੱਡੂ ਵੰਡ ਕੇ ਜਿਹੜਾ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਣੇ ਕਰਾ ਰਹੇ ਨੇ ਕਿ ਜਿਹੜਾ ਕਿ ਗੱਠਜੋੜ ਨਾ ਹੋਵੇ। ਉਸ ਨੂੰ ਲੈ ਕੇ ਜਿਹੜਾ ਅੱਜ ਅ, ਸੁਨੀਲ ਜਾਖੜ ਜੀ ਦਾ ਵੀ ਬਿਆਨ ਆਇਆ ਸੀ। ਪ੍ਰਧਾਨ ਜੀ, ਕਿਸ ਤਰੀਕੇ ਨਾਲ ਦੇ ਜਿਹੜਾ ਅੱਜ ਬਿਆਨ ਸੁਨੀਲ ਜਾਖੜ ਜੀ ਵੱਲੋਂ ਦਿੱਤਾ ਗਿਆ ਸੀ ਕਿ ਗੱਠਜੋੜ ਜਿਹੜਾ ਨਹੀਂ ਹੋ ਰਿਹਾ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਸਾਡੀ ਦੇਸ਼ ਦੀ ਆਨ ਅਤੇ ਸ਼ਾਨ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਰਾਸ਼ਟਰੀ ਪ੍ਰਧਾਨ ਨੱਡਾ ਸਾਹਿਬ, ਬਹੁਤ ਹੀ ਸਤਿਕਾਰਯੋਗ ਅਮਿਤ ਸ਼ਾਹ ਜੀ ਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਕਿ ਜਿੱਦਾਂ ਹੀ ਪਿਛਲੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਤੇ ਜਿੱਦਾਂ ਹੀ ਸਾਡੇ ਪੰਜਾਬ ਪ੍ਰਧਾਨ ਜੀ ਦੀ ਸਟੇਟਮੈਂਟ ਆਈ ਕਿ ਅਸੀਂ ਆਪਣੇ ਇਕੱਲੇ ਦਮ ਤੇ ਪੰਜਾਬ ਦੇ ਵਿੱਚ ਜਿਹੜੀ ਇਲੈਕਸ਼ਨ ਲੜਾਂਗੇ, ਤੇ ਤੁਹਾਡੇ ਸਾਹਮਣੇ ਹੀ ਹੈ ਜੀ, ਦਫ਼ਤਰ ਦੇ ਵਿੱਚ ਤਾਂਤਾ ਲੱਗਾ, ਵਰਕਰਾਂ ਦੇ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਕੇਡਰ ਬੇਸ ਪਾਰਟੀ, ਕਿਉਂਕਿ ਪਿਛਲੇ ਸਮੇਂ ਤੋਂ ਲਗਾਤਾਰ ਪਾਰਟੀ ਗਰਾਊਂਡ ਪੱਧਰ ਤੇ ਸਰਵੇ ਕਰ ਰਹੀ ਸੀ ਤੇ ਤਕਰੀਬਨ ਸਾਰੇ ਹੀ ਭਾਜਪਾ ਵਰਕਰਾਂ ਦੀ ਇੱਕ ਹੀ ਗੱਲ ਸੀ ਕਿ ਸਾਨੂੰ ਆਪਣੇ ਦਮ ਤੇ ਇਕੱਲਿਆਂ ਇਲੈਕਸ਼ਨ ਲੜਨੀ ਚਾਹੀਦੀ ਹੈ। ਤੇ ਅਸੀਂ ਪਾਰਟੀ ਦੇ ਧੰਨਵਾਦੀ ਹਾਂ ਕਿ ਵਰਕਰਾਂ ਦੀ ਨਬਜ਼ ਨੂੰ ਪਛਾਣਦੇ ਹੋਏ, ਉਹਨਾਂ ਦੀ ਕਦਰ ਕਰਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਫੈਸਲਾ ਲਿਆ, ਅਸੀਂ ਇਸ ਫੈਸਲੇ ਦੀ ਸ਼ਲਾਘਾ ਕਰਦੇ ਹਾਂ ਤੇ ਸਾਰੇ ਆਪਣੇ ਜ਼ਿਲ੍ਹਾ TARN TARAN ਦੇ ਵਿੱਚ, ਸਰਕਲਾਂ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਲੱਡੂ ਵੰਡ ਕੇ ਜਿਹੜਾ ਉਹ ਇਸ ਸਵਾਗਤ ਦਾ, ਇਸ ਫੈਸਲੇ ਦਾ ਭਾਰਤੀ ਜਨਤਾ ਪਾਰਟੀ ਦਾ ਸਮੁੱਚੇ ਜਿਹੜੇ ਵਰਕਰ ਆ ਉਹ ਖੁਸ਼ੀ ਦੇ ਨਾਲ ਨਜ਼ਰ ਆਏ।
ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਤੁਸੀਂ ਪਿੰਡਾਂ 'ਚ ਵਿਚਰਦੇ ਸੀ ਔਰ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਸੀ ਆ ਰਹੀਆਂ ਸੀ ਕਿ ਹਾਲਾਂਕਿ ਅਹ, ਆਪਾਂ ਕਹਿ ਸਕਦੇ ਹਾਂ ਕਿ ਲੋਕ ਸਭਾ ਚੁਣਾਵਾਂ ਦਾ ਜਿਹੜਾ ਬਿਗੁਲ ਵੱਜ ਚੁੱਕਾ, ਲਗਾਤਾਰ ਹਰ ਇੱਕ ਉਮੀਦਵਾਰ ਵੀ ਜਿਹੜਾ ਆਪਣਾ ਪ੍ਰਚਾਰ ਕਰ ਰਿਹਾ। ਤੁਸੀਂ ਜਦੋਂ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਸੀ, ਜਦੋਂ ਕੋਈ ਗੱਠਜੋੜ ਦੀ ਗੱਲ ਹੁੰਦੀ ਸੀ, ਫਿਰ ਉਸ ਤਰੀਕੇ ਨਾਲ ਕੀ ਮਾਹੌਲ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਸੀ?
ਕਿਉਂਕਿ ਸਭ ਤੋਂ ਵੱਡੀ ਗੱਲ ਸੀ ਕਿ ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ 'ਚ ਗੱਠਜੋੜ ਦਾ ਹਿੱਸਾ ਰਹੀ ਤੇ ਜਦੋਂ ਅਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਸੀ ਕਿ ਅਸੀਂ ਅੱਜ ਤੋਂ ਪਹਿਲਾਂ ਗੱਠਜੋੜ ਦੇ ਹਿੱਸੇ ਦੇ ਵਿੱਚ ਸੀ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਆਹ ਸਕੀਮਾਂ ਜਿਹੜੀਆਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਅੱਜ ਤੋਂ ਪਹਿਲਾਂ ਵੀ ਦਿੱਤੀਆਂ ਜਾਂਦੀਆਂ ਸੀ ਕਿ ਜਦੋਂ ਅਸੀਂ ਤੁਹਾਡੇ ਨਾਲ ਗੱਠਜੋੜ ਦੇ ਹਿੱਸੇ ਜੀ, ਪਰ ਅਕਾਲੀ ਦਲ ਨੇ ਕਦੇ ਗੱਠਜੋੜ ਦੇ ਦਰਮਿਆਨ ਪਿੰਡਾਂ 'ਚ ਭਾਰਤੀ ਜਨਤਾ ਪਾਰਟੀ ਦਾ ਨਾਂ ਹੀ ਨਹੀਂ ਸੀ ਲਿਆ ਜੀ। ਤੇ ਜਿੱਦਾਂ ਜਿੱਦਾਂ ਲੋਕਾਂ ਨੂੰ ਸਮਝ ਲੱਗੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹਰ ਵਰਗ ਦਾ ਖਿਆਲ ਰੱਖਦੇ ਨੇ, ਹਰ ਕੌਮ ਦਾ ਖਿਆਲ ਰੱਖਦੇ ਨੇ, ਤੇ ਲੋਕ ਪਿਛਲੇ ਸਮੇਂ ਤੋਂ ਜਦੋਂ ਤੋਂ ਵੀ ਦਾਸ ਨੂੰ ਜ਼ਿੰਮੇਵਾਰੀ ਦਿੱਤੀ ਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਤੁਸੀਂ ਆਪ ਦੇਖਿਆ, ਕਵਰੇਜ ਵੀ ਕੀਤੀ ਕਿ ਲੋਕ ਦਿਨ ਬ ਦਿਨ ਜਿਹੜੇ ਆਪ ਮੂਹਰੇ ਹੋ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਦੇ।
ਪਹਿਲਾਂ ਹੀ ਗੱਲ ਕਰ ਲਈਏ, ਪਹਿਲਾਂ ਵੀ ਜਿਹੜੀਆਂ ਨੇ bjp ਦਾ ਕੈਂਡੀਡੇਟ ਰਿਹਾ TARN TARAN ਦੇ ਵਿੱਚ, ਉਦੋਂ ਕੀ ਲੱਗਦਾ ਸੀ, ਹੁਣ ਅਹ, ਉਹਦੇ ਨਾਲੋਂ ਹੁਣ ਕਿੰਨਾ ਡਿਫਰੈਂਸ ਆਇਆ? ਉਦੋਂ ਕਿਉਂਕਿ ਅਕਾਲੀ ਦਲ ਦੇ ਵੀ ਨ- ਬੰਦੇ ਜਿਹੜੇ ਨਾਲ ਜਾਂਦੇ ਸੀ ਪਿੰਡਾਂ ਦੇ ਵਿੱਚ, ਲੋਕਾਂ ਨਾਲ ਵਿਚਰਦੇ ਸੀ, ਕੋਈ ਡਿਫਰੈਂਸ ਹੁਣ ਜਿਹੜਾ ਦਿਖਣ ਨੂੰ ਮਿਲੇਗਾ ਨਵਾਂ?
ਸਿਆਣੇ ਕਹਿੰਦੇ ਆ ਕਿ ਇੱਕ ਇਨਸਾਨ ਨੂੰ ਜ਼ਿੰਮੇਵਾਰੀ ਮਿਲੀ ਹੋਵੇ ਨਾ, ਤਾਂ ਉਹ ਪੂਰੀ ਮਿਹਨਤ ਕਰਦਾ ਜੀ। ਤੇ ਜਦੋਂ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਦੋ ਸਾਲਾਂ ਤੋਂ ਫੈਸਲਾ ਲਿਆ ਸੀ ਕਿ ਅਸੀਂ ਇਕੱਲਿਆਂ ਵਿਚਰਨਾ, ਸਾਰੇ ਸਤਿਕਾਰਯੋਗ ਸਾਥੀ ਨੇ, ਚਾਹੇ ਮੇਰੇ ਤੋਂ ਪਹਿਲਾਂ ਰਹੇ ਨੇ, ਸਮੇਂ-ਸਮੇਂ ਨਾਲ ਹਰ ਇਨਸਾਨ ਆਪਣੀ ਮਿਹਨਤ ਕਰਦਾ ਰਿਹਾ। ਜਦੋਂ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਲਿਆ ਕਿ ਅਸੀਂ ਇਕੱਲਿਆਂ ਪਿੰਡਾਂ 'ਚ ਬੂਥ ਪੱਧਰ ਤੱਕ, ਪਿੰਡਾਂ ਤੱਕ ਅਸੀਂ ਪਹੁੰਚ ਕਰਨੀ ਹੈ, ਤੇ ਲੋਕਾਂ ਨੇ ਐਡਾ ਸੋਹਣਾ ਹੰਗਾਰਾ ਦਿੱਤਾ ਭਾਰਤੀ ਜਨਤਾ ਪਾਰਟੀ ਨੂੰ ਕਿ ਤੁਹਾਡੇ ਸਾਹਮਣੇ ਉਸ ਹੰਗਾਰੇ ਕਰਕੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਲੋਕ ਬਹੁਤ ਪਿਆਰ ਕਰਦੇ, ਉਹਨਾਂ ਦੇ ਪਿਆਰ ਨੂੰ, ਸਨਮਾਨ ਨੂੰ ਮੁੱਖ ਰੱਖਦਿਆਂ ਆ ਉਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਲੋਕਾਂ ਨੇ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਮੌਜੂਦਾ ਸਰਕਾਰ ਕਿਹਦੀ ਆ ਕਿਹਦੀ ਨਹੀਂ। ਲੋਕ ਆਪ ਮੂਹਰੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਹੁਤ ਗਿਣਤੀ 'ਚ ਉਹਨਾਂ ਨੇ ਸ਼ਮੂਲੀਅਤ ਕੀਤੀ।
ਬਿਲਕੁਲ, ਧੰਨਵਾਦ। ਇਹ ਸਨ ਹਰਜੀਤ ਸਿੰਘ ਸੰਧੂ ਔਰ ਅ, ਜਿਹੜੇ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਨਜ਼ਰ ਆ ਰਹੀ ਹੈ ਔਰ ਲੱਡੂ ਵੰਡੇ ਜਾ ਰਹੇ ਨੇ। ਅੱਜ ਜਿਹੜਾ ਗੱਠਜੋੜ ਨਾ ਹੋਣ ਨੂੰ ਲੈ ਕੇ ਜਿਹੜੀ ਹੈ bjp ਕਿਤੇ ਨਾ ਕਿਤੇ ਜਿਹੜੀ ਹੈ ਖੁਸ਼ੀ ਮਨਾ ਰਹੀ ਹੈ। TARN TARAN ਤੋਂ ਸਿਧਾਰਥ ਅਰੋੜਾ, Dainik Savera TV.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।